ਗਰੀਬ ਮਜ਼ਦੂਰਾਂ ਦੇ ਹੱਕਾਂ ਤੇ ਡਾਕਾ ਮਾਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਮਨਰੇਗਾ ਕਰਮਚਾਰੀਆਂ ਨੂੰ ਲਗਾਤਾਰ ਕੰਮ ਦਿੱਤਾ ਜਾਵੇ।
ਦਿੱਤਾ ਜਾਵੇ। ਧੱਕੇਸ਼ਾਹੀ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਧੱਕੇਸ਼ਾਹੀ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਪਿੰਡਾਂ ਵੱਲ ਧਿਆਨ ਦਿਓ।
ਧਿਆਨ ਦਿਓ, ਧਿਆਨ ਦਿਓ।
ਗਰੀਬਾਂ ਦਾ ਧੱਕਾ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਧੱਕੇਸ਼ਾਹੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਗਰੀਬਾਂ ਦਾ ਹੱਕ ਨੱਪਣ ਵਾਲੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਪੰਜਾਬ ਸਰਕਾਰ ਦੀ ਗੁੰਡਾਗਰਦੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਨਰੇਗਾ ਕਾਮਿਆਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਨਰੇਗਾ ਕਾਮਿਆਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਇਨਕਲਾਬ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਹਾਂਜੀ ਭੈਣ ਜੀ, ਤੁਹਾਡੇ ਵੱਲੋਂ ਡੀਸੀ ਦਫ਼ਤਰ ਦੇ ਬਾਹਰ ਧਰਨਾ ਲਾਇਆ ਗਿਆ ਹੈ, ਕੀ ਮੰਗਾਂ ਨੂੰ ਲੈ ਕੇ ਧਰਨਾ ਲਾਇਆ ਗਿਆ?
ਮੇਰਾ ਨਾਮ ਮਨਿੰਦਰ ਕੌਰ ਆ, ਮੈਂ ਪਿੰਡ ਸਲੀਨਾ ਤੋਂ ਸਾਬਕਾ ਸਰਪੰਚ ਆ। ਅਸੀਂ ਮਨਰੇਗਾ ਦਾ ਜਿਹੜਾ ਦੀ ਲੇਬਰ ਦੇ ਵੱਲੋਂ ਜਿਹੜਾ ਧਰਨਾ ਲਗਾਇਆ ਗਿਆ।
ਕੀ ਮੰਗਾਂ ਨੂੰ ਲੈ ਕੇ ਲਾਇਆ ਗਿਆ, ਕੀ ਨੌਬਤ ਆ ਗਈ ਧਰਨਾ ਲਾਉਣ ਦੀ ਅੱਜ?
ਜਿਹੜੇ ਇਹ ਨੌਬਤ ਤਾਂ ਆ ਗਈ ਵੀ ਜਿਹੜੇ ਕੁਝ ਲੋਕ ਆ ਵੀ ਪਿੰਡਾਂ ਵਿੱਚ ਪਰੇਸ਼ਾਨ ਕਰ ਰਹੇ ਆ ਵੀ ਜਿਹੜੀਆਂ ਸਾਡੀਆਂ ਮੇੜਾਂ ਲੱਗਣਗੀਆਂ ਤੇ ਜਿਹੜੀਆਂ ਮੇੜਾਂ ਪਹਿਲਾਂ ਰਜਿਸਟਰਡ ਹੋਈਆਂ ਵੀਆਂ, ਉਹਨਾਂ ਦੀਆਂ ਆਈਡੀਆਂ ਬਲੌਕ ਕੀਤੀਆਂ ਗਈਆਂ ਤੇ ਕੱਟੀਆਂ ਗਈਆਂ ਬਿਨਾਂ ਦੱਸੇ ਤੋਂ।
ਕਿਹਨਾਂ ਵੱਲੋਂ ਪਰੇਸ਼ਾਨ ਕੀਤਾ ਜਾ ਰਿਹਾ ਹੈ?
ਇਹ ਉਹ ਪਿੰਡਾਂ 'ਚ ਤਾਂ ਕਹਿ ਰਹੇ ਵੀ ਅਸੀਂ ਆਮ ਪਾਰਟੀ ਦੇ ਵਲੰਟੀਅਰ ਆ ਤੇ ਵੀ ਅਸੀਂ ਆਪਦਾ ਕੰਮ ਚਲਵਾਵਾਂਗੇ ਤੇ ਇਹ ਬੰਦ ਕੀਤੀਆਂ ਜਾਣ, ਪਰ ਅਸੀਂ ਜਦੋਂ ਉਹ ਅਫਸਰਾਂ ਨਾਲ ਗੱਲ ਕੀਤੀ, ਉਹ ਕਹਿੰਦੇ ਵੀ ਸਾਡੇ ਵੱਲੋਂ ਇਹੋ ਜਿਹਾ ਕੁਝ ਨਹੀਂ ਹੋਇਆ ਤੇ ਨਾ ਹੀ ਹੁਣ ਤੱਕ ਐਮਐਲਏ ਸਾਹਿਬ ਨੇ ਸਾਨੂੰ ਕੁਝ ਇਦਾਂ ਦਾ ਕਿਹਾ ਵੀ ਸਾਡੇ ਬੰਦੇ ਕੋਈ ਆਈਡੀਆਂ ਬਣਵਾ ਰਹੇ ਆ।
ਉੱਚ ਅਧਿਕਾਰੀਆਂ ਨਾਲ ਗੱਲ ਨਹੀਂ ਹੋਈ ਤੁਹਾਡੀ ਕਿਸੇ ਨਾਲ ਕੀ?
ਅਸੀਂ ਇਸ ਮਸਲੇ ਵਿੱਚ ਜਦੋਂ ਆਪਣੇ ਜੀਆਰਐਸ ਨੇ ਦੱਸਿਆ ਕਿ ਵੀ ਵੀਡੀਓ ਬਲਾਕ ਵਿੱਚ ਇਹ ਡਿਲੀਟ ਹੋਈਆਂ, ਅਸੀਂ ਆਪਣੇ ਬੀਡੀਓ ਮੈਡਮ ਨਾਲ ਗੱਲ ਕੀਤੀ ਤਾਂ ਉਹ ਕਹਿੰਦੇ ਵੀ ਇਹ ਮਸਲਾ ਮੇਰੇ ਧਿਆਨ ਵਿੱਚ ਨਹੀਂ ਹੈ।
ਕੀ ਮੰਗ ਕੀ ਕਰਦੇ ਹੋ?
ਅਸੀਂ ਮੰਗ ਇਹ ਕਰਦੇ ਹਾਂ ਵੀ ਜਿਨ੍ਹਾਂ ਨੇ ਆਈਡੀਆਂ ਬਲੌਕ ਕੀਤੀਆਂ ਜਾਂ ਬੰਦ ਕੀਤੀਆਂ, ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਜੇ ਨਹੀਂ ਕੋਈ ਕਾਰਵਾਈ ਹੁੰਦੀ, ਅਗਲੀ ਰਣਨੀਤੀ ਕੀ ਹੋਊ?
ਅੱਜ ਅਸੀਂ ਇਕੱਲਾ ਡੀ ਸਾਹਿਬ ਨੂੰ ਮਿਲ ਕੇ ਮਸਲਾ ਧਿਆਨ ਵਿੱਚ ਲਿਆਵਾਂਗੇ। ਜੇ ਮਸਲਾ ਨਾ ਹੱਲ ਹੋਇਆ, ਅਸੀਂ ਪਾਰਟੀਬਾਜ਼ੀ ਤੋਂ ਉੱਠ ਕੇ, ਅਸੀਂ ਕਿਸੇ ਪਾਰਟੀ ਨੂੰ ਟਾਰਗੇਟ ਨਹੀਂ ਕਰਾਂਗੇ, ਪਾਰਟੀਬਾਜ਼ੀ ਤੋਂ ਉੱਠ ਕੇ ਗਰੀਬਾਂ ਦੇ ਹੱਕ ਵਿੱਚ ਖੜ ਕੇ ਦਿਨ ਰਾਤ ਇੱਕ ਕਰਕੇ ਧਰਨਾ ਲਾਵਾਂਗੇ।
ਦੇ ਬਾਹਰ ਧਰਨਾ ਲਾਇਆ ਗਿਆ, ਕੀ ਮੰਗਾਂ ਨੂੰ ਲੈ ਕੇ ਲਾਇਆ ਗਿਆ?
ਇਹ ਦੇਖੋ ਜੀ, ਇਹ ਜਿਹੜਾ ਮਨਰੇਗਾ ਦੇ ਤਹਿਤ ਕੰਮ ਨਾ ਮਿਲਣਾ, ਆਮ ਆਦਮੀ ਪਾਰਟੀ ਸਰਕਾਰ ਨੇ ਜਿਹੜੇ ਆਪਦੇ ਘੜੰਮ ਚੌਧਰੀ ਲਾਏ ਹੋਏ ਆ ਔਰ ਭਾਜਪਾ ਦੇ ਜਿਹੜੇ ਵਰਕਰ ਜਿਨ੍ਹਾਂ ਨੇ ਸਪੋਰਟ ਕੀਤੀ, ਉਹਨਾਂ ਨੂੰ ਪਰੇਸ਼ਾਨ ਕਰਦੇ ਆ। ਸਾਡੀ ਭੈਣ ਮਨਿੰਦਰ ਕੌਰ ਸਲੀਨਾ ਦੀ ਅਗਵਾਈ ਦੇ ਵਿੱਚ ਇਹ ਧਰਨਾ ਲੱਗਿਆ ਹੈਗਾ ਵਾ ਔਰ ਸਾਡੀ ਇਹ ਕੋਸ਼ਿਸ਼ ਆ, ਜਿਹੜੇ ਗਰੀਬ ਮਜ਼ਦੂਰਾਂ ਨੂੰ ਕੰਮ ਨਹੀਂ ਮਿਲਦਾ, ਅੱਜ ਇਕਜੁੱਟ ਹੋ ਕੇ ਸਾਨੂੰ ਜ਼ਰੂਰਤ ਆ ਵੀ ਇਹਨਾਂ ਨੂੰ ਮਜ਼ਦੂਰਾਂ ਦੇ ਨਾਲ ਸਮੇਂ ਦੇ ਸਿਰ ਜਿਹੜੀ ਹੈਗੀ ਦਿਹਾੜੀ ਮਿਲੇ। ਔਰ ਜਿਹੜਾ ਆਮ ਆਦਮੀ ਪਾਰਟੀ ਨੇ ਸ਼ਰੇਆਮ ਜਿਹੜਾ ਅਤਿਆਚਾਰ ਕਰਦੇ ਆ ਤੇ ਕਹਿੰਦੇ ਅਸੀਂ ਇਹਨਾਂ ਨੂੰ ਕੰਮ ਨਹੀਂ ਕਰਨ ਦੇਣਾ, ਇਹਨਾਂ ਨੂੰ ਵੀ ਅਕਲ ਸਿਖਾਉਣ ਦਾ ਸਮਾਂ ਆ ਗਿਆ ਤੇ ਤਾਂ ਕਿ ਜਿਹੜੇ ਗਰੀਬ ਮਜ਼ਦੂਰ ਹੈਗੇ ਉਹਨਾਂ ਨੂੰ ਸਮੇਂ ਸਿਰ ਕੰਮ ਮਿਲੇ, ਆਮ ਆਦਮੀ ਪਾਰਟੀ ਆਪਦੀ ਮਨਮਾਨੀ ਨਾ ਕਰ ਸਕੇ ਕੇਂਦਰ ਸਰਕਾਰ ਦੀ ਯੋਜਨਾਵਾਂ ਦੇ।
ਕੀ ਮੰਗਾਂ ਕੀ ਕੀ ਨੇ ਜੇ ਗੱਲ ਕੀਤੀ ਜਾਵੇ ਤਾਂ?
ਮੰਗਾ ਜੀ, ਇਹ ਜਿਹੜੇ ਆਮ ਆਦਮੀ ਪਾਰਟੀ ਦੇ ਮੇਅਰ ਜਿਹੜੇ ਹੈਗੇ ਆ, ਜਿਹੜੇ ਇਹਨਾਂ ਨੇ ਜਿਹੜੇ ਆਈਟੀਆਂ ਦੇ ਚਲਾਏ ਹੋਏ ਆ, ਸਾਡੀ ਭੈਣ ਮਨਿੰਦਰ ਕੌਰ ਸਲੀਨਾ ਹੈਗੇ ਆ ਤੇ ਔਰ ਉਹਨਾਂ ਦੇ ਨਾਲ ਹੋਰ ਸਾਥੀ ਸੱਜਣ ਹੈਗੇ ਆ, ਉਹਨਾਂ ਨੂੰ ਆਮ ਆਦਮੀ ਪਾਰਟੀ ਦੇ ਕੁਝ ਵਲੰਟੀਅਰ ਜਿਹੜੇ ਆ ਕੇ ਤੰਗ ਕਰਦੇ ਵੀ ਅਸੀਂ ਆਪਦੀ ਮਰਜ਼ੀ ਦੇ ਨਾਲ ਜਿਨ੍ਹਾਂ ਨੂੰ ਦਿਹਾੜੀ ਦੇਵਾਂਗੇ ਤੇ ਆਪਦੀ ਮਰਜ਼ੀ ਦੇ ਨਾਲ ਦਿਹਾੜੀ ਲਾਵਾਂਗੇ। ਇਹ ਜੋ ਇਹ ਹੈਗਾ ਸ਼ਰੇਆਮ ਧੱਕਾ ਆਮ ਆਦਮੀ ਪਾਰਟੀ ਕਰ ਰਹੀ ਹੈ, ਉਹਨਾਂ ਦੇ ਵਲੰਟੀਅਰ ਕਰ ਰਹੇ ਨੇ।
ਇਸ ਨੂੰ ਲੈ ਕੇ ਉੱਚ ਅਧਿਕਾਰੀਆਂ ਨਾਲ ਗੱਲ ਨਹੀਂ ਹੋਈ ਤੁਹਾਡੀ?
ਬਿਲਕੁਲ ਜੀ, ਬਿਲਕੁਲ। ਡੀਸੀ ਸਾਹਿਬ ਕੋਲ ਅਸੀਂ ਹੁਣ ਜਾ ਰਹੇ ਹਾਂਗੇ ਮੈਮੋਰੰਡਮ ਲੈ ਕੇ, ਔਰ ਡੀਸੀ ਸਾਹਿਬ ਨੂੰ ਸਾਡੀ ਬੇਨਤੀ ਆ ਜਿੰਨਾ